ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਅੰਮ੍ਰਿਤ ਟੀਵੀ ਉੱਨੀ ਸੌ ਨੱਬੇ ਤੋਂ। ਆਪਾਂ ਅੱਜ ਗੱਲਾਂ ਸਾਂਝੀਆਂ ਕਰਨੀਆਂ ਬਾਈ ਤੁਹਾਡੇ ਨਾਲ ਵੀ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇਗੀਆਂ ਵੀ ਸਮੇਂ ਦੇ ਹਿਸਾਬ ਨਾਲ ਸਾਰੀਆਂ ਚੇਂਜ ਹੋ ਜਾਂਦੀਆਂ ਨੇਗੀਆਂ। ਵੀ ਮੈਨੂੰ ਤਾਂ ਐਂ ਲੱਗਦਾ ਵੀ ਬਾਈ ਜੀ ਜਿਵੇਂ ਨਾ ਸਮੇਂ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ, ਵੀ ਪਰਮਾਤਮਾ ਹਰ ਇੱਕ ਚੀਜ਼ ਦਾ ਟਾਈਮ ਹੁੰਦਾ, ਵੀ ਟਾਈਮ ਦਿੰਦਾ ਗਾ। ਪਹਿਲਾਂ ਤਾਂ ਆਪਾਂ ਸੁਣਿਆ ਸੀਗਾ, ਅੱਜ ਆਪਾਂ ਆਪਦੀ ਅੱਖੀਂ ਦੇਖਿਆ ਵੀ ਸਮੇਂ ਦੀ ਬੰਦੇ ਨੂੰ ਕਦਰ ਕਰਨੀ ਚਾਹੀਦੀ ਹੈ, ਵੀ ਕਦਰ ਵੀ ਸਮੇਂ ਦੇ ਹਿਸਾਬ ਹਿਸਾਬ ਨਾਲ ਚੱਲਣਾ ਚਾਹੀਦਾ ਗਾ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਕਮੈਂਟ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ ਜੀ। ਆਪਾਂ ਤੁਹਾਨੂੰ ਅੱਜ ਗੱਲ ਇਸ ਵਾਰੀ ਕਰਦੇ ਹਾਂ ਵੀ ਨਾ ਆਪਾਂ ਅੱਜ ਮਾਨਸਾ ਗਏ ਸੀ, ਮਾਨਸਾ ਆਪਾਂ ਵਾਹਣ ਲੈਤਾ ਹੋਇਆ ਹੈ ਜ਼ਮੀਨ। ਉੱਥੇ ਨਾ ਬਹੁਤ ਵੱਡੇ ਕਾਰਖਾਨੇ ਨੇਗੇ ਵੀ ਸਮੇਂ ਦੇ ਹਿਸਾਬ ਨਾਲ ਉਹਨਾਂ ਦੀ ਵੀ ਚੜ੍ਹਾਈ ਸੀਗੀ। ਤੇ ਬਾਕੀ ਤੁਹਾਨੂੰ ਵੀਡੀਓ 'ਚ ਦੱਸਾਂਗੇ। ਹੁਣ ਉਹ ਜਗ੍ਹਾ 'ਤੇ ਜਿੱਥੇ ਪੂਰੀ ਰੌਣਕ ਹੁੰਦੀ ਸੀ, ਅੱਜ ਉੱਥੇ ਤਿੰਨ ਚਾਰ ਬੰਦੇ ਨੇ। ਵੀ ਉਹ ਟਾਈਮ ਦੇ ਨਾਲ ਟਾਈਮ ਨਾਲ ਕਿੱਥੇ ਇੱਥੇ ਲੱਖਾਂ ਗੱਡੀਆਂ ਤੇ ਬੰਦੇ ਹੁੰਦੇ ਸੀ, ਹਜ਼ਾਰਾਂ ਦੀ ਗਿਣਤੀ 'ਚ ਵੀ ਬੰਦੇ ਹੁੰਦੇ ਸੀਗੇ ਤੇ ਹਜ਼ਾਰਾਂ ਦੀ ਗਿਣਤੀ 'ਚ ਗੱਡੀਆਂ ਹੁੰਦੀਆਂ ਸੀਗੀਆਂ। ਲੱਖਾਂ ਦਾ ਮੈਥੋਂ ਗਲਤ ਸ਼ਬਦ ਬੋਲਿਆ ਗਿਆ ਬਾਈ ਜੀ, ਸੌਰੀ। ਤੇ ਜ਼ਬਾਨ ਆ ਵੀ ਕਿਵੇਂ ਵੀ ਫਿਸਲ ਸਕਦੀ ਹੈ। ਇੱਕ ਸਾਡੇ ਇੱਥੇ ਹੁਣ ਅੱਜ ਇਸ ਟਾਈਮ ਸਾਨੂੰ ਮਿਲੇ ਸੀਗੇ ਸਾਡੇ ਬਹੁਤ ਹੀ ਪਿਆਰੇ ਮਿੱਤਰ ਗੁਰਜੰਟ ਸਿੰਘ ਉਰਫ ਜੰਟੀ ਡਰਾਈਵਰ ਆ। ਚਲੋ ਆਪਾਂ ਉਹਦੇ ਨਾਲ ਗੱਲਬਾਤ ਕਰਾਉਂਦੇ ਹਾਂ, ਉਹ ਤੋਂ ਪੁੱਛਦੇ ਹਾਂ ਉਹਦੀ ਜ਼ਬਾਨੀ ਵੀ ਕੀ ਕੀ ਹੁੰਦਾ ਸੀਗਾ, ਕੀ ਕੀ ਗੱਲਬਾਤ ਹੁੰਦੀ ਸੀ। ਆਓ ਬਾਈ ਜੀ, ਜੰਟੀ ਕੋਲੇ ਪਹੁੰਚ ਗਏ। ਜੰਟੀ ਨੂੰ ਆਪਾਂ ਉਰੀ ਬੁਲਾ ਲਿਆ, ਪਹੁੰਚੇ ਕੀ। ਹੋਰ ਵੀ ਜੰਟੀ?
ਠੀਕ ਠਾਕ ਬਾਈ ਜੀ।
ਠੀਕ ਹੋ? ਹੁਣ ਆਪਣਾ ਇੱਥੇ ਕੀ ਕੰਮ ਆ ਬਾਈ ਜੀ?
ਇੱਥੇ ਹੁਣ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ, ਟਰੱਕ ਚਲਾਉਂਦੇ ਸੀ।
ਅੱਛਾ ਬਾਈ।
ਹੁਣ ਅਸੀਂ ਦੋ ਤਿੰਨ ਉਹਦੇ ਚੌਂਕੀਦਾਰ ਹੀ ਹਾਂ ਬਸ। ਹਾਂ
ਅੱਛਾ, ਵੀ ਦਿਨ ਦੀ ਤੇਰੀ ਡਿਊਟੀ ਆ ਜਾਂਦੀ ਹੈ ਦਿਨ ਰਾਤ ਦੀ ਤਾਂ ਉਹ ਤਾਂ ਤੇਰੀ ਹੈਗੀ ਪੱਕੀ, ਵੀ ਰਾਤ ਨੂੰ ਤੇਰੇ ਨਾਲ ਦੋ ਤਿੰਨ ਬੰਦੇ ਹੋਰ ਹੁੰਦੇ ਆ।
ਹਾਂ ਹਾਂ। ਦੋ ਬੰਦੇ ਹੋਰ, ਦੋ ਬੰਦੇ ਹੋਰ ਆ ਜਾਣਗੇ।
ਠੀਕ ਹੈ। ਕਿਉਂ ਕਿਉਂ ਏਰੀਆ ਬਹੁਤ ਆ ਨਾ, ਦੋ ਤਿੰਨ ਬੰਦੇ ਤਾਂ ਜ਼ਰੂਰੀ ਆ ਐਡੇ ਏਰੀਆ ਖਾਤਰ।
ਹਾਂ।
ਤੇ ਵੀ ਇੱਥੇ ਮੈਂ ਸੁਣਿਆ ਵੀ ਰੌਣਕ ਪੂਰੀ ਹੁੰਦੀ ਸੀਗੀ, ਕੀ ਗੱਲਬਾਤ ਸੀ ਇੱਥੇ?
ਇੱਥੇ ਪਹਿਲਾਂ ਦੋ ਸੈਲਰ ਸੀਗੇ ਇਹ ਚੌਲਾਂ ਦੇ।
ਅੱਛਾ।
ਇੱਥੇ ਘੱਟੋ ਘੱਟ ਦੋਨੇ ਸੈਲਰਾਂ ਦੇ ਵਿੱਚ ਬਾਹਲਾ ਨਹੀਂ ਸੌ ਬੰਦਾ ਕੰਮ ਕਰਦਾ ਹੁੰਦਾ ਸੀ।
ਅੱਛਾ।
ਜਿਹਦਾ ਕਰਕੇ ਇਹ ਹੁਣ ਅੱਜ ਸੈਲਰ ਇਹ ਫੇਲ ਹੋ ਗਏ।
ਅੱਛਾ।
ਫੇਲ ਹੋਣ ਕਾਰਨ ਅੱਜ ਇੱਥੇ ਰੂੰ ਦੀ ਫੈਕਟਰੀ ਹੈ।
ਅੱਛਾ, ਉਹ ਤੋਂ ਬਾਅਦ ਰੂੰ ਦੀ ਫੈਕਟਰੀ ਲਾ ਲਈ ਸੀ?
ਰੂੰ ਦੀ, ਹਾਂ, ਉਦੋਂ ਬਾਅਦ ਰੂੰ ਦੀ ਫੈਕਟਰੀ ਲੱਗ ਗਈ।
ਵੀ ਚੌਲਾਂ ਤੋਂ ਹਿਸਾਬ ਸੈਲਰ ਤੋਂ।
ਚੌਲਾਂ, ਹਾਂ, ਸੈਲਰਾਂ ਤੋਂ ਬਾਅਦ ਰੂੰ ਦੀ ਫੈਕਟਰੀ ਲੱਗ ਗਈ।
ਅੱਛਾ।
ਰੂੰ ਦੀ ਫੈਕਟਰੀ ਆ ਹੁਣ ਦੋ ਸਾਲ ਹੋ ਗਏ ਨਰਮਾ ਹੋਇਆ ਨਹੀਂ।
ਅੱਛਾ, ਹਾਂ, ਹੁਣ ਨਰਮੇ ਤਾਂ ਖਤਮ ਹੀ ਹੋ ਗਏ ਬਾਈ ਆਪਣੇ ਏਰੀਏ 'ਚ ਜਮਾਂ।
ਹਾਂ, ਨਰਮਾ ਹੋਣ ਨਾ ਕਾਰਨ ਅੱਜ ਇਹ ਫੈਕਟਰੀ ਬੰਦ ਪਈ ਹੈ।
ਅੱਛਾ, ਠੀਕ ਆ। ਮੈਂ ਦੇਖੀ ਜਾਂਦਾ ਨਾ ਵੀ ਇਹ ਜਾੜ ਜਾਂ ਪੂਰਾ ਪੈ ਗਿਆ ਇਹ 'ਚ। ਹਾਂ, ਕਿੱਥੇ ਉਹ ਗੱਡੀਆਂ, ਮੈਂ ਸੁਣਿਆ ਸੀ ਵੀ ਗੱਡੀਆਂ ਆਉਂਦੀਆਂ ਸੀ ਜਾਂਦੀਆਂ ਸੀਗੀਆਂ।
ਗੱਡੀਆਂ ਇੱਥੇ ਘੱਟੋ ਘੱਟ ਵੀਹ ਵੀਹ ਟਰੱਕ ਆਉਂਦੇ ਜਾਂਦੇ ਸੀਗੇ ਰੋਜ਼, ਅਤੇ ਇੱਕ ਦੇ ਇੱਕ ਵਾਰੀ ਦੇ ਵਿੱਚ ਕੀ ਬਾਰਾਂ ਟਰੱਕ ਇੱਕ ਦਿਨ 'ਚ ਖਰੀਦੇ।
ਹਾਂ। ਅੱਛਾ।
ਬਾਰਾਂ ਦੇ ਬਾਰਾਂ ਟਰੱਕ ਭਰ ਕੇ ਅਸੀਂ ਅੱਜ ਸ਼ਾਮ ਨੂੰ ਨਿਕਲਦੇ, ਤੜਕੇ ਨੌ ਵਜੇ ਨੂੰ ਆ ਕੇ ਅਸੀਂ ਗੱਡੀਆਂ ਉਰੇ ਲਾ ਕੇ ਘਰੋਂ ਘਰੀ ਜਾ ਕੇ ਆਪਦੇ ਸੌਂ ਜਾਂਦੇ ਸੀਗੇ।
ਅੱਛਾ। ਠੀਕ ਹੈ।
ਅਤੇ ਸ਼ਾਮ ਨੂੰ ਅਸੀਂ ਛੇ ਵਜੇ ਫੇਰ ਆਉਂਦੇ, ਆ ਕੇ ਅਸੀਂ ਬਾਈ ਜੀ ਫੇਰ ਪੁੱਛਦੇ ਇੱਥੇ ਵੀ ਆਰਡਰ ਕਿੱਥੋਂ ਕਿੱਥੋਂ ਦੇ ਨੇ।
ਅੱਛਾ। ਠੀਕ ਹੈ ਬਾਈ।
ਅਤੇ ਸਾਨੂੰ ਮੈਨੇਜਰ ਸਾਹਿਬ ਦੱਸਦੇ ਵੀ ਐਂ ਕਰਕੇ ਚਾਰ ਆਰਡਰ ਤਾਂ ਹੈਗੇ ਨੇ ਆਪਣੇ ਕੋਲੇ ਮੋਗੇ ਦੇ, ਚਾਰ ਕੋਟਕਪੂਰੇ ਦੇ, ਚਾਰ ਆਪਣੇ ਭਗਤੇ ਦੇ।
ਠੀਕ ਹੈ ਬਾਈ। ਹਾਂ। ਅੱਛਾ, ਅੱਡੋ ਅੱਡੀ ਸੀਗੇ।
ਹਾਂ, ਅੱਡੋ ਅੱਡੀ ਆਰਡਰ ਕੱਢਦੇ। ਫਿਰ ਅਸੀਂ ਅੱਠ ਦੇ ਬਾਰਾਂ ਦੇ ਬਾਰਾਂ ਟਰੱਕ, ਚਾਰ ਉੱਧਰ ਮੋਗੇ ਨੂੰ, ਚਾਰ ਕੋਟਕਪੂਰੇ ਨੂੰ, ਚਾਰ ਇੱਧਰ ਭਗਤੇ ਨੂੰ, ਐਂ ਜਾਂਦੇ ਸੀਗੇ।
ਅੱਛਾ। ਤਾਂ ਕੈ ਸਾਲ ਡਰਾਈਵਰੀ ਕੀਤੀ ਹੈ ਤੂੰ?
ਸਰ ਮੈਨੂੰ ਮੈਂ ਉੱਨੀ ਸੌ ਨੱਬੇ ਦਾ ਡਰਾਈਵਰੀ ਕਰਨ ਲੱਗਿਆ, ਯਾਨੀ ਕਿ ਹੁਣ ਮੈਂ ਡਰਾਈਵਰੀ ਛੱਡ ਚੁੱਕਿਆ
ਉੱਨੀ ਸੌ ਨੱਬੇ ਤੋਂ ਲਾ ਲਾ ਤੂੰ ਹੁਣ ਤੋਂ ਐਂ ਲਾ ਲਾ ਪੱਚੀ ਚੱਲੀ ਜਾਂਦਾ ਹੈਗਾ।
ਅੱਜ ਤੱਕ। ਹਾਂ, ਪੈਂਤੀ ਸਾਲ ਨੂੰ ਡਰਾਈਵਰੀ ਕਰ ਲਈ।
ਪੱਚੀ ਪੈਂਤੀ ਸਾਲ ਡਰਾਈਵਰੀ ਕਰ ਲਈ ਤੂੰ।
ਹਾਂਜੀ।
ਬਹੁਤ ਚਿਰ ਕਰ ਗਿਆ ਡਰਾਈਵਰੀ ਬਾਈ ਜੰਟੀ।
ਹਾਂ, ਹੁਣ ਵੀ ਡਰਾਈਵਰੀ ਕਰਨ ਨੂੰ ਤਾਂ ਹਾਲੇ ਮੈਂ ਦਸ ਪੰਦਰਾਂ ਸਾਲ ਜੇ ਰੱਬ ਰੱਬ ਉਮਰ ਹੋਰ ਦੇਵੇ, ਦਸ ਦਸ ਪੰਦਰਾਂ ਸਾਲ ਦੇ ਦੇ, ਤਾਂ ਡਰਾਈਵਰੀ 'ਚ ਮੈਂ ਹਾਲੇ ਵੀ ਕੋਈ ਮਾੜਾ ਨਹੀਂ ਹੈਗਾ ਚਲਾਉਣ ਨੂੰ ਗੱਡੀ, ਅੱਜ ਵੀ ਚਲਾ ਸਕਦਾ ਮੈਂ।
ਹਾਂ ਹਾਂ, ਠੀਕ ਪਈ ਆ ਸਿਹਤ ਤੇਰੀ। ਹਾਂ, ਠੀਕ ਹੈ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ, ਬਾਈ ਨਾਲ ਤਾਂ ਗੱਲ ਹੋ ਗਈ ਆਪਣੀ, ਹੁਣ ਤੁਹਾਨੂੰ ਆਪੇ ਅੱਗੇ ਦਿਖਾਉਂਦੇ ਆ ਵੀ ਇੱਥੇ ਕੀ ਜਾੜ ਪਿਆ ਹੈਗਾ, ਕਿਵੇਂ ਕੁਛ ਹੋਇਆ ਹੈਗਾ। ਆਓ ਚੱਲੀਏ ਆਪਾਂ ਅੱਗੇ। ਇਹ ਆ ਗਿਆ ਤੁਹਾਡਾ ਦਫ਼ਤਰ ਆ ਗਏ, ਜਿੱਥੇ ਭਈਏ ਕੰਮ ਕਰਦੇ ਸੀ। ਇਹ ਕੁਆਟਰ ਆ ਗਏ ਭਈਆਂ ਦੇ।
ਕੁਆਟਰ ਬਈਆਂ ਦੇ।
ਅੱਗੇ ਆ ਆਪਣਾ ਮੇਨ ਗੇਟ ਆ ਗਿਆ, ਇੱਧਰ ਘੁਮਾ ਕੇ ਦਿਖਾਉਂਦੇ ਆ। ਇਸ ਨਾਲ ਹੋਰ ਵੀ ਸੈਲਰ ਨੇ, ਹੋਰ ਚੱਲੀ ਜਾਂਦੇ ਨੇ। ਵੀ ਚਲੋ ਕੋਈ ਹੁੰਦਾ ਕਾਰਨ, ਜਿਹੋ ਜਿਹੀ ਰੱਬ ਦੀ ਮਿਹਰ ਹੁੰਦੀ ਆ, ਉਹੋ ਜਿਹਾ ਹੋ ਜਾਂਦਾ ਹੈਗਾ। ਹੈਂ, ਆਹ ਦੇਖੋ ਜੀ, ਇਹੀ ਕਹਿੰਦੇ ਆ ਵੀ ਹਰੇਕ ਬੰਦੇ ਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਆ। ਉਹ ਅੱਗੇ ਮੂਹਰੇ ਦਫ਼ਤਰ ਆ ਗਿਆ, ਅੱਗੇ ਤੁਹਾਨੂੰ ਫੈਕਟਰੀ ਵੀ ਦਿਖਾਵਾਂਗੇ ਜਾ ਕੇ ਗਾਹਾਂ। ਫੈਕਟਰੀ ਅੱਗੇ ਆ ਗਈ, ਆ ਦੇਖੋ ਜੀ, ਉਹ ਆ ਗਿਆ ਸਾਹਮਣੇ ਤੁਹਾਡੇ ਫੈਕਟਰੀ ਆ ਗਈ ਜੀ। ਆਹ ਦਫ਼ਤਰ ਆ ਗਿਆ, ਅੱਗੇ ਤੁਹਾਨੂੰ ਫੈਕਟਰੀ ਵੀ ਦਿਖਾਵਾਂਗੇ ਜਾ ਕੇ। ਆਓ ਚੱਲਦੇ ਹਾਂ ਹੁਣ ਆਪਾਂ ਫੈਕਟਰੀ ਵੀ ਨਹੀਂ ਚੱਲਦੇ ਹਾਂ।
ਇਹ ਦਫ਼ਤਰ ਆ ਜੀ, ਜਿੱਥੇ ਲੱਖਾਂ ਦਾ ਹਿਸਾਬ ਕਿਤਾਬ ਹੁੰਦਾ ਸੀਗਾ। ਅੱਜ ਇਹਨੂੰ ਜਿੰਦਾ ਲੱਗਿਆ ਪਿਆ ਹੈਗਾ। ਕਿਉਂ ਇੱਥੇ ਲੱਖਾਂ ਤੇ ਕਰੋੜਾਂ ਦਾ ਹਿਸਾਬ ਹੋਇਆ ਹੈਗਾ ਇਹ ਦਫ਼ਤਰਾਂ 'ਚ ਵੀ ਆਉਂਦੇ ਜਾਂਦੇ ਸੀਗੇ। ਆਹ ਦੇਖੋ ਜੀ, ਇਹ ਔਲਿਆਂ ਦੇ ਬੂਟੇ ਆ ਗਏ। ਵੀ ਮੰਨ ਕੇ ਚੱਲੋ ਵੀ ਸਾਰਾ ਕੁਛ ਵਧੀਆ ਸੀਗਾ ਪਰਮਾਤਮਾ ਦੀ ਕਿਰਪਾ ਨਾਲ। ਪਰ ਚੱਲ ਟਾਈਮ ਆ, ਟਾਈਮ ਦੇ ਹਿਸਾਬ ਨਾਲ ਬਾਈ ਜੀ ਹਰੇਕ ਚੀਜ਼ ਦਾ ਐਂਡ ਹੁੰਦਾ ਗਾ। ਜੇ ਆਪਾਂ ਜਨਮ ਲੈਤਾ ਤਾਂ ਆਪਣੀ ਮੌਤ ਵੀ ਉਹ ਪੱਕੀ ਹੈਗੀ, ਉਸੇ ਦਿਨ ਹੀ ਤੈਅ ਹੋ ਜਾਂਦੀ ਹੈਗੀ। ਜੇ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਉਹਦਾ ਵੀ ਐਂਡ ਹੁੰਦਾ। ਆਹ ਦੇਖੋ, ਇੱਧਰ ਨਰਮਾ ਬੀਜਿਆ ਹੋਇਆ ਸੀ। ਇਹਦੇ ਟੋਟਲ ਅੱਗੇ ਨੇ ਆਪਣੇ ਦਸ ਕਿੱਲੇ ਜ਼ਮੀਨ ਦੇ ਆ ਬਾਈ ਜੀ ਸਾਰੇ ਇਹ। ਉਹ ਦਿਖਾਉਂਦੇ ਆ ਤੁਹਾਨੂੰ ਜ਼ੂਮ ਕਰਕੇ। ਇਹ ਆ ਗਿਆ ਆਪਣਾ ਪਹਿਲਾਂ ਸੈਲਰ ਸੀ ਇੱਥੇ ਚੌਲਾਂ ਦਾ, ਉਦੋਂ ਬਾਅਦ ਇੱਥੇ ਨਰਮੇ ਵਾਲੀ ਫੈਕਟਰੀ ਲੱਗ ਗਈ, ਰੂੰ ਵਾਲੀ। ਕਿਉਂ ਇੱਥੇ ਲੱਖਾਂ ਦਾ ਕਿਸਾਨ ਆਇਆ, ਲੱਖਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਟਰੈਕਟਰ ਆਏ, ਲੱਖਾਂ ਦੀ ਗਿਣਤੀ 'ਚ ਗੱਡੀਆਂ ਗਈਆਂ, ਲੱਖਾਂ ਦੀ ਗਿਣਤੀ 'ਚ ਭਈਏ ਆ ਕੇ ਵਗ ਗਏ ਇੱਥੇ, ਕੋਈ ਕੋਈ ਆ ਗਿਆ, ਕੋਈ ਕੋਈ ਆ ਗਿਆ। ਵੀ ਟਾਈਮ ਟਾਈਮ ਦੀ ਇੱਥੇ ਕਿੰਨੇ ਲੋਕਾਂ ਨੇ ਪੈੜਾਂ ਕੀਤੀਆਂ, ਕਿੰਨੀ ਜ਼ਿਮੀਂਦਾਰਾਂ ਦੀਆਂ ਪੈੜਾਂ ਹੋਈਆਂ ਸੀਗੀਆਂ ਅਤੇ ਕਿੰਨੇ ਆਪਣੇ ਭਈਆਂ ਦੀਆਂ ਪੈੜਾਂ ਹੋਈਆਂ, ਕਿੰਨੇ ਮਜ਼ਦੂਰਾਂ ਦੀਆਂ ਪੈੜਾਂ ਹੋਈਆਂ ਸੀਗੀਆਂ, ਹੈਂ, ਅਤੇ ਕਿੰਨੀ ਮਸ਼ੀਨਰੀ ਆ ਕੇ ਗਈ। ਅਤੇ ਅੱਜ ਇਸ ਜਗ੍ਹਾ 'ਚ ਸਿਰਫ ਦੋ ਤਿੰਨ ਬੰਦੇ ਕੰਮ ਕਰਦੇ ਨੇ ਅਤੇ ਕਿੱਥੇ ਸੌਆਂ ਦੀ ਗਿਣਤੀ 'ਚ ਇੱਥੇ ਬੰਦੇ ਨੂੰ ਰੁਜ਼ਗਾਰ ਸੀਗਾ। ਵੀ ਇਸੇ ਗੱਲ ਕਰਕੇ ਕਹਿੰਦੇ ਆ ਬਾਈ ਜੀ ਵੀ ਹਰ ਬੰਦੇ ਨੂੰ ਟਾਈਮ ਦੀ ਕਦਰ ਜ਼ਰੂਰੀ ਆ। ਮੁੜ ਮੁੜ ਇਹੀ ਗੱਲ ਕਹਿੰਦੇ ਆ ਵੀ ਜਦੋਂ ਰੱਬ ਪਰਮਾਤਮਾ ਨੇ ਟਾਈਮ ਦਿੱਤਾ ਉਦੋਂ ਕਦਰ ਕਰੋ। ਹਰ ਇੱਕ ਚੀਜ਼ ਦਾ ਟਾਈਮ ਆ। ਇੱਕ ਇੱਧਰ ਆ ਗੋਦਾਮ, ਇੱਕ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ ਗੋਦਾਮ ਆ, ਉਹ ਚੱਲਦੇ ਆਪਾਂ ਉੱਧਰ, ਦੂਜੀ ਸਾਈਡ ਆ ਗਿਆ। ਲਓ ਜੀ, ਦੇਖੋ ਜੀ, ਦੂਜਾ ਗੋਦਾਮ ਆ ਆ ਗਿਆ। ਇਹਦੇ ਪਿੱਛੇ ਵੀ ਬੈਕ ਸਾਈਡ ਵੀ ਜ਼ਮੀਨ ਆ। ਹੋਇਆ ਤਾਂ ਕੁਛ ਨਹੀਂ ਵੀ ਮਸ਼ੀਨਰੀ ਸਾਰੀ ਉਵੇਂ ਖੜੀ ਹੈ, ਵੀ ਚੱਲਣ ਨੂੰ ਤਾਂ ਜੇ ਚਲਾਉਣਾ ਹੋਵੇ ਤਾਂ ਅੱਜ ਵੀ ਚਾਲੂ ਹਾਲਤ 'ਚ ਹੈ ਇਹ, ਐਂ ਨਹੀਂ ਹੈਗਾ ਵੀ ਖੰਡਰ ਪਿਆ। ਪਰ ਸਮਾਂ ਆਪਾਂ ਇਹ ਗੱਲ ਕਰ ਰਹੇ ਹਾਂ ਵੀ ਸਮਾਂ ਜਿਹੜਾ ਸਾਰਿਆਂ ਨਾਲੋਂ ਵੱਡਾ ਬਲਵਾਨ ਹੈਗਾ ਸਮਾਂ। ਆਹ ਦੇਖੋ, ਹੁਣ ਇਹ 'ਚ ਨਰਮਾ ਲਾਇਆ ਹੋਇਆ ਸੀਗਾ, ਇਹਦੇ ਨਾਲ ਸੈਲਰ ਚੱਲਦੇ ਨੇ। ਘੁਮਾ ਕੇ ਦਿਖਾਉਂਦੇ ਸਾਨੂੰ। ਆਹ ਦੇਖੋ ਜੀ, ਇੱਕ ਨਾ ਵੀਡੀਓ ਕਿਵੇਂ ਲੱਗੀ, ਲਾਇਕ ਤੇ ਕਮੈਂਟ ਕਰਕੇ ਤੇ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਵੀਰ ਬਣ ਕੇ ਸਬਸਕ੍ਰਾਈਬ ਕਰ ਲਿਓ। ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ, ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਲਾਇਕ ਸ਼ੇਅਰ ਜਰੂਰ ਕਰ ਦਿਓ, ਲਾਇਕ ਕਰ ਦਿਓ, ਕਮੈਂਟ ਕਰ ਦਿਓ। ਇਹ ਸੀ ਬਾਈ ਜੀ ਅੱਜ ਦੀ ਵੀਡੀਓ। ਵੀ ਇਸ ਲਈ ਕਹਿੰਦੇ ਆਪਾਂ ਵੀ ਬਾਰ-ਬਾਰ ਵੀ ਟਾਈਮ ਦੀ ਕਦਰ ਕਰਨੀ ਸਿੱਖ ਲਓ ਬਾਈ ਜੀ, ਟਾਈਮ ਨੇ ਬਾਰ-ਬਾਰ ਨਹੀਂ ਆਉਣਾ। ਜਿਹੜਾ ਪਾਣੀ ਪੁਲਾਂ ਹੇਠਾਂ ਲੰਘ ਗਿਆ ਉਹ ਮੁੜ ਕੇ ਆਉਂਦਾ ਨਹੀਂ। ਵੀ ਘੋਲ ਨਾ ਕਰੋ ਕਿਸੇ ਵੀ ਕੰਮ 'ਚ। ਜੇ ਅੱਜ ਐਂ ਕਹਿੰਦੇ ਆਪਾਂ ਵੀ ਜਿਹੜਾ ਅੱਜ ਕੰਮ ਕਰਨਾ ਉਹਨੂੰ ਅੱਜ ਹੀ ਕਰ ਦਿਓ ਤੇ ਐ ਨਾ ਛੱਡੋ ਵੀ ਕੱਲ੍ਹ ਨੂੰ ਆਪਾਂ ਕੰਮ ਕਰਨਾ ਗਾ। ਤੇ ਮੌਤ ਦਾ ਕੋਈ ਪਤਾ ਨਹੀਂ ਬੰਦੇ ਦਾ ਵੀ ਕਦੋਂ ਵੀ ਆ ਸਕਦੀ ਆ। ਜੇ ਕੰਮ ਨਿਬੇੜ ਕੇ ਬੰਦੇ ਨੂੰ ਉਹ ਕਰਨਾ ਚਾਹੀਦਾ ਤੇ ਜਿਹਨੇ ਜਨਮ ਲੈਤਾ ਉਹਦੀ ਮੌਤ ਵੀ ਪੱਕੀ ਆ। ਇਸ ਲਈ ਇਹ ਇਹੀ ਲੋਟ ਇਸ ਤਰ੍ਹਾਂ ਹੀ ਇਹ ਹੈਗਾ ਕੰਮ ਵੀ ਜਦੋਂ ਇਹਦਾ ਚੀਜ਼ ਦਾ ਅੰਤ ਹਰੇਕ ਚੀਜ਼ ਦਾ ਗਾ, ਵੀ ਆਪਾਂ ਕਹਿੰਦੇ ਅੰਤ ਹੁੰਦਾ ਨਹੀਂ, ਅੰਤ ਹਰ ਇੱਕ ਚੀਜ਼ ਦਾ ਬਾਈ ਜੀ। ਤੇ ਅੱਜ ਆਪਾਂ ਦੇਖ ਵੀ ਲੈਤਾ ਕਿਉਂ ਇਹ ਤੇ ਕਿੰਨਾ ਟਾਈਮ ਚੰਗਾ ਸੀਗਾ ਜਦੋਂ ਆਉਂਦੇ ਬੰਦੇ ਜਾਂਦੇ, ਕਿੰਨਾ ਲੱਖਾਂ ਦਾ ਕਰੋੜਾਂ ਦਾ ਹਿਸਾਬ ਹੋਇਆ ਸੀਗਾ। ਅੱਜ ਇਹ ਚੀਜ਼ਾਂ ਖੰਡਰ ਬਣੀਆਂ ਪਈਆਂ ਨੇਗੀਆਂ, ਭਾਵੇਂ ਚਾਲੂ ਹਾਲਤ 'ਚ ਹੈਗਾ ਪਰ ਅੱਜ ਅੱਜ ਦੇ ਟਾਈਮ 'ਚ ਨਾ ਇਹ ਖੰਡਰ ਹੀ ਹੈ। ਇਸ ਟਾਈਮ ਆਪਾਂ ਖੰਡਰ ਹੀ ਕਹਿ ਸਕਦੇ ਇਹਨੂੰ। ਧੰਨਵਾਦ ਬਾਈ ਜੀ ਸਾਰਿਆਂ ਦਾ।